ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਹਾਲਾਤ ਹੈਗੇ। ਪਿਛਲੇ ਲਗਾਤਾਰ ਦੋ ਦਿਨ ਤੋਂ ਬਰਸਾਤ ਹੋ ਰਹੀ ਹੈਗੀ। ਅਹ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਪਾਣੀ ਪਾਣੀ ਦਿਖਾਈ ਦੇ ਰਹੇਗਾ। ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਟਾਈਮ ਸਾਡੇ ਨਾਲ ਸ਼ਹਿਰ ਵਾਸੀ ਮੌਜੂਦ ਨੇ। ਬਾਈ ਜੀ, ਕਿਸ ਤਰ੍ਹਾਂ ਦੇ ਹਾਲਾਤ ਹੈ?
ਇੱਥੇ ਬਹੁਤ ਬੁਰਾ ਹਾਲ ਹੈ ਜੀ।
ਹਾਂਜੀ।
ਘਰੋਂ ਨਿਕਲਣਾ ਔਖਾ ਹੋਇਆ ਪਿਆ ਜੀ।
ਹੂੰ।
ਗੋਡੇ ਗੋਡੇ ਪਾਣੀ ਖੜਾ।
ਜੀ, ਸਰਕਾਰ ਵੱਲੋਂ ਜਾਂ ਸੀਵਰੇਜ ਵਿਭਾਗ ਵੱਲੋਂ ਜਿਹੜਾ ਕਿਹਾ ਜਾਂਦਾ ਹੈ ਵੀ ਨਾਲ ਦੀ ਨਾਲ ਜਿਹੜਾ ਹੈਗਾ ਪਾਣੀ ਕੱਢ ਦਿੱਤਾ ਜਾਂਦਾ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਇੱਥੇ ਕੋਈ ਹੱਲ ਨਹੀਂ ਜੀ, ਪਾਣੀ ਖੜਦਾ ਹੀ ਖੜਦਾ ਇੱਥੇ ਜੀ। ਸਰਕਾਰ ਵੀ ਆ ਕੇ ਮੁੜ ਜਾਂਦੇ ਵੇਖ ਕੇ, ਕੋਈ ਹੱਲ ਨਹੀਂ ਕਰਦੀ।
ਹੂੰ। ਕੋਈ ਹੱਲ ਨਹੀਂ ਹੋ ਰਿਹਾ?
ਕੋਈ ਹੱਲ ਨਹੀਂ। ਐਮਐਲਏ ਆਪ ਆਏ ਸਾਹਿਬ ਇੱਥੇ ਵੇਖ ਕੇ ਕਹਿੰਦੇ ਕਰ ਦਾਂਗੇ ਜੀ, ਪਰ ਕੀਤਾ ਕੁਛ ਨਹੀਂ ਉਹਨਾਂ ਨੇ।
ਹਾਂ। ਕੋਈ ਨਹੀਂ ਇਸ ਸਮੱਸਿਆ ਦਾ ਹੱਲ ਹੋ ਰਿਹਾ?
ਕੋਈ ਹੱਲ ਨਹੀਂ ਹੋਇਆ ਜੀ।
ਬਿਲਕੁਲ ਬਿਲਕੁਲ। ਆਓ ਆਪਾਂ ਹੋਰ ਵੀ ਗੱਲਬਾਤ ਕरें। ਵੈਸੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ Jaito ਦੇ?
ਬਹੁਤ ਬੁਰੇ ਹਾਲਾਤ ਹੈ ਜੀ। ਇਹ ਲੰਘਣਾ ਟੱਪਣਾ ਔਖਾ ਹੋ ਜਾਂਦਾ। ਜੇ ਆਟੋ ਆਉਂਦੇ ਆ, ਸਵਾਰੀਆਂ ਆਉਂਦੀ ਲੈ ਕੇ, ਉਹ ਡਿੱਗ ਜਾਂਦੀਆਂ, ਟੋਏ ਬਾਹਲੇ ਹੋਏ ਪਏ ਆ ਤੇ ਬੁਰੇ ਹਾਲਾਤ ਆ ਜਾਣਗੇ।
ਸੀਵਰੇਜ ਵਿਭਾਗ ਵੱਲੋਂ ਕਿਹਾ ਜਾਂਦਾ ਵੀ ਪਾਣੀ ਜਿਹੜਾ ਹੈ ਨਾਲ ਦੀ ਨਾਲ ਕੱਢ ਦਿੱਤਾ ਜਾਂਦਾ ਵੀ।
ਨਹੀਂ, ਇੱਕ ਦੋ ਦੋ ਚਾਰ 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 ਦਿਨ ਖੜੇ ਰਹਿੰਦਾ ਜੀ, ਕੱਢਿਆ ਆਪ ਹੀ ਨਿਕਲ ਜਾਂਦਾ ਜੀ। ਕੱਢੋ ਉਹ ਕੱਢਣਾ ਕੋਈ ਨਹੀਂ ਹੁੰਦਾ ਜੀ।
ਹੂੰ।
ਜਦੋਂ ਨਿਕਲਦਾ ਆਪ ਹੀ ਨਿਕਲ ਜਾਂਦਾ ਜੀ, ਹੌਲੀ ਹੌਲੀ ਜਾਂਦਾ ਪਾਣੀ। ਬੁਰਾ ਹਾਲ ਹੋਇਆ ਪਿਆ ਜੀ।
ਵੀ ਸਾਹਮਣਾ
ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜੀ ਸਾਨੂੰ।
ਹਾਂ, ਆਓ ਆਪਾਂ ਬਾਈ ਜੀ, ਕਿਸ ਤਰ੍ਹਾਂ ਲੱਗ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਬੁਰਾ ਹਾਲ ਆ ਜੀ ਇਹਨਾਂ ਦਾ। ਇਹ ਕੋਈ ਰੱਬ ਦਾ ਵੀ ਨਹੀਂ ਦੋਸ਼, ਕਿਸੇ ਦਾ ਨਹੀਂ, ਇਹ ਪੱਟਣ ਵਾਲਿਆਂ ਦਾ। ਸੜਕ ਜਦੋਂ ਪੱਟ ਜਾਂਦੇ ਆ ਜੀ, ਇਹ ਨਹੀਂ ਪਤਾ ਹੁਣ ਕਿੱਥੇ ਗੱਡੀ ਬਹਿ ਜੇ, ਕਿੱਥੇ ਬੰਦਾ ਖੁੱਭ ਜੇ।
ਹੂੰ।
ਉਹ ਬੰਦ ਵੀ ਨਹੀਂ ਕਰਕੇ ਜਾਂਦੇ ਆ ਸਾਰਾ ਜੀ। ਪੱਟ ਪਟਾਈ ਵਾਲਿਆਂ ਦਾ ਬੁਰਾ ਹਾਲ ਹੋਇਆ ਵਾ।
ਬਿਲਕੁਲ। ਨਹੀਂ, ਇਹ ਤਾਂ ਲਗਾਤਾਰ ਬ- ਦੋ ਦਿਨ ਤੋਂ ਬਰਸਾਤ ਹੋ ਰਹੀ ਹੈ, ਇਸ ਕਰਕੇ ਜਿਹੜਾ ਹੈਗਾ ਪਾਣੀ ਖੜਾ ਹੈਗਾ।
ਹਾਂਜੀ, ਇਸ ਕਰਕੇ ਹੀ ਹੈ ਜੀ। ਬਾਕੀ ਨਾਲੀਆਂ ਦਾ, ਸੀਵਰੇਜਾਂ ਦਾ ਨਿਕਾਸ ਹੈ ਨਹੀਂਗਾ ਜੀ ਜਮਾਂ।
ਬਿਲਕੁਲ ਬਿਲਕੁਲ। ਆਪਾਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਹਾਲਾਤ ਹੈਗੇ। ਬਾਈ ਜੀ, ਕੀ ਕਹਿਣਾ ਚਾਹੋਗੇ ਪਾਣੀ ਦਾ?
ਹਾਲਾਤ ਤਾਂ ਮਾੜੇ ਆ ਇਹਦੇ ਜੀ।
ਹਾਂਜੀ।
ਅਸੀਂ ਰੋਡ ਦੇ ਵੀ ਮਾੜੇ ਆ ਹਾਲਾਤ, ਸੜਕ ਦੇ ਵੀ ਮਾੜੇ ਆ, ਪਾਣੀ ਦੇ ਵੀ ਹਾਲਾਤ ਮਾੜੇ ਆ।
ਜੀ, ਜੇ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਅ, ਜਦੋਂ ਬਾਰਿਸ਼ ਆਉਂਦੀ ਹੈ ਪੂਰਾ ਪਾਣੀ ਪਾਣੀ ਹੋ ਜਾਂਦਾ ਹੈਗਾ।
ਪਾਣੀ ਪਾਣੀ ਡੁੱਬਣ ਵਾਲਾ ਹੋ ਜਾਂਦਾ। ਤਾਂ ਵੇਖੋ ਲੋਕਾਂ ਦੇ ਇੱਧਰ ਘਰਾਂ 'ਚ ਪਾਣੀ ਪਈ ਜਾਂਦਾ, ਦੁਕਾਨਾਂ ਤੇ ਦੁਕਾਨਾਂ 'ਚ ਪਾਣੀ ਪਈ ਜਾਂਦਾ। ਖਰਾਬ ਹੀ ਆ ਮਾਹੌਲ ਸਾਰਾ Jaito ਦਾ ਹੀ।
ਹੂੰ। ਨਹੀਂ, ਸੀਵਰੇਜ ਵਿਭਾਗ ਵੱਲੋਂ ਕਿਹਾ ਜਾਂਦਾ ਵੀ ਪਾਣੀ ਜਿਹੜਾ ਹੈਗਾ ਕੁਝ ਘੰਟੇ ਦੇ ਵਿੱਚ ਜਿਹੜਾ ਕੱਢ ਦਿੱਤਾ ਜਾਂਦਾ ਹੈਗਾ।
ਨਹੀਂ ਨਿਕਲਦਾ ਜੀ। ਆ ਸਾਰੀ ਸਾਰੀ ਦਿਹਾੜੀ ਖੜੇ ਰਹਿੰਦੇ, ਪੰਜ ਪੰਜ ਦਸ ਦਸ ਦਿਨ ਖੜਾ ਰਹਿੰਦਾ ਪਾਣੀ ਇੱਥੇ, ਵੀਹ ਵੀਹ ਦਿਨ ਖੜਾ ਰਹਿੰਦਾ।
ਕੋਈ ਹੱਲ ਨਹੀਂ ਹੁੰਦਾ ਸਮੱਸਿਆ ਦਾ।
ਨਹੀਂ ਨਹੀਂ।
ਸਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਹਾਲਾਤ ਹੈਗੇ। ਪਿਛਲੇ ਲਗਾਤਾਰ ਦੋ ਦਿਨ ਤੋਂ ਬਰਸਾਤ ਹੋ ਰਹੀ ਹੈਗੀ। ਅਹ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਪਾਣੀ ਪਾਣੀ ਦਿਖਾਈ ਦੇ ਰਹੇਗਾ। ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਟਾਈਮ ਸਾਡੇ ਨਾਲ ਸ਼ਹਿਰ ਵਾਸੀ ਮੌਜੂਦ ਨੇ। ਬਾਈ ਜੀ, ਕਿਸ ਤਰ੍ਹਾਂ ਦੇ ਹਾਲਾਤ ਹੈ?
ਇੱਥੇ ਬਹੁਤ ਬੁਰਾ ਹਾਲ ਹੈ ਜੀ।
ਹਾਂਜੀ।
ਘਰੋਂ ਨਿਕਲਣਾ ਔਖਾ ਹੋਇਆ ਪਿਆ ਜੀ।
ਹੂੰ।
ਗੋਡੇ ਗੋਡੇ ਪਾਣੀ ਖੜਾ।
ਜੀ, ਸਰਕਾਰ ਵੱਲੋਂ ਜਾਂ ਸੀਵਰੇਜ ਵਿਭਾਗ ਵੱਲੋਂ ਜਿਹੜਾ ਕਿਹਾ ਜਾਂਦਾ ਹੈ ਵੀ ਨਾਲ ਦੀ ਨਾਲ ਜਿਹੜਾ ਹੈਗਾ ਪਾਣੀ ਕੱਢ ਦਿੱਤਾ ਜਾਂਦਾ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਇੱਥੇ ਕੋਈ ਹੱਲ ਨਹੀਂ ਜੀ, ਪਾਣੀ ਖੜਦਾ ਹੀ ਖੜਦਾ ਇੱਥੇ ਜੀ। ਸਰਕਾਰ ਵੀ ਆ ਕੇ ਮੁੜ ਜਾਂਦੇ ਵੇਖ ਕੇ, ਕੋਈ ਹੱਲ ਨਹੀਂ ਕਰਦੀ।
ਹੂੰ।
ਕੋਈ ਹੱਲ ਨਹੀਂ ਹੋ ਰਿਹਾ?
ਕੋਈ ਹੱਲ ਨਹੀਂ। ਐਮਐਲਏ ਆਪ ਆਏ ਸਾਹਿਬ ਇੱਥੇ ਵੇਖ ਕੇ ਕਹਿੰਦੇ ਕਰ ਦਾਂਗੇ ਜੀ, ਪਰ ਕੀਤਾ ਕੁਛ ਨਹੀਂ ਉਹਨਾਂ ਨੇ।
ਹਾਂ, ਕੋਈ ਨਹੀਂ ਇਸ ਸਮੱਸਿਆ ਦਾ ਹੱਲ ਹੋ ਰਿਹਾ?
ਕੋਈ ਹੱਲ ਨਹੀਂ ਹੋਇਆ ਜੀ।
ਬਿਲਕੁਲ ਬਿਲਕੁਲ। ਆਓ ਆਪਾਂ ਹੋਰ ਵੀ ਗੱਲਬਾਤ ਕरें। ਵੈਸੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ Jaito ਦੇ?
ਬਹੁਤ ਬੁਰੇ ਹਾਲਾਤ ਹੈ ਜੀ, ਇਹ ਲੰਘਣਾ ਟੱਪਣਾ ਔਖਾ ਹੋ ਜਾਂਦਾ। ਜੇ ਆਟੋ ਆਉਂਦੇ ਆ, ਸਵਾਰੀਆਂ ਆਉਂਦੇ ਲੈ ਕੇ, ਉਹ ਡਿੱਗ ਜਾਂਦੀਆਂ, ਟੋਏ ਬਾਹਲੇ ਹੋਏ ਪਏ ਆ ਤੇ ਬੁਰਾ ਹਾਲਾਤ ਆ ਜਾਣਗੇ।
ਸੀਵਰੇਜ ਵਿਭਾਗ ਵੱਲੋਂ ਕਿਹਾ ਜਾਂਦਾ ਵੀ ਪਾਣੀ ਜਿਹੜਾ ਹੈ ਨਾਲ ਦੀ ਨਾਲ ਕੱਢ ਦਿੱਤਾ ਜਾਂਦਾ ਵੀ।
ਨਹੀਂ, ਇੱਕ ਦੋ ਦੋ ਚਾਰ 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 ਦਿਨ ਖੜੇ ਰਹਿੰਦਾ ਜੀ, ਕੱਢਿਆ ਆਪ ਹੀ ਨਿਕਲ ਜਾਂਦਾ ਜੀ। ਕੱਢੋ ਉਹ ਕੱਢਣਾ ਕੋਈ ਨਹੀਂ ਹੁੰਦਾ ਜੀ।
ਹੂੰ
ਜਦੋਂ ਨਿਕਲਦਾ ਆਪ ਹੀ ਨਿਕਲ ਜਾਂਦਾ ਜੀ, ਹੌਲੀ ਹੌਲੀ ਜਾਂਦਾ ਪਾਣੀ। ਬੁਰਾ ਹਾਲ ਹੋਇਆ ਪਿਆ ਜੀ।
ਵੀ ਵੀ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜੀ ਸਾਨੂੰ।
ਹਾਂ, ਆਓ ਆਪਾਂ ਬਾਈ ਜੀ, ਕਿਸ ਤਰ੍ਹਾਂ ਲੱਗ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਬੁਰਾ ਹਾਲ ਆ ਜੀ ਇਹਨਾਂ ਦਾ। ਇਹ ਕੋਈ ਰੱਬ ਦਾ ਵੀ ਨਹੀਂ ਦੋਸ਼, ਕਿਸੇ ਦਾ ਨਹੀਂ, ਇਹ ਪੱਟਣ ਵਾਲਿਆਂ ਦਾ। ਸੜਕ ਜਦੋਂ ਪੱਟ ਜਾਂਦੇ ਆ ਜੀ, ਇਹ ਨਹੀਂ ਪਤਾ ਹੁਣ ਕਿੱਥੇ ਗੱਡੀ ਬਹਿ ਜੇ, ਕਿੱਥੇ ਬੰਦਾ ਖੁੱਭ ਜੇ।
ਹੂੰ
ਉਹ ਬੰਦ ਵੀ ਨਹੀਂ ਕਰਕੇ ਜਾਂਦੇ ਆ ਸਾਰਾ ਜੀ। ਪੱਟ ਪਟਾਈ ਵਾਲਿਆਂ ਦਾ ਬੁਰਾ ਹਾਲ ਹੋਇਆ ਵਾ।
ਬਿਲਕੁਲ। ਨਹੀਂ, ਇਹ ਤਾਂ ਲਗਾਤਾਰ ਬ- ਦੋ ਦਿਨ ਤੋਂ ਬਰਸਾਤ ਹੋ ਰਹੀ ਹੈ, ਇਸ ਕਰਕੇ ਜਿਹੜਾ ਹੈਗਾ ਪਾਣੀ ਖੜਾ ਹੈਗਾ।
ਹਾਂਜੀ, ਇਸ ਕਰਕੇ ਹੀ ਹੈ ਜੀ, ਬਾਕੀ ਨਾਲੀਆਂ ਦਾ ਸੀਵਰੇਜਾਂ ਦਾ ਨਿਕਾਸ ਹੈ ਨਹੀਂਗਾ ਜੀ ਜਮਾਂ।
ਬਿਲਕੁਲ ਬਿਲਕੁਲ। ਆਪਾਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਹਾਲਾਤ ਹੈਗੇ। ਬਾਈ ਜੀ, ਕੀ ਕਹਿਣਾ ਚਾਹੋਗੇ ਇਸ ਪਾਣੀ ਦਾ?
ਹਾਲਾਤ ਤਾਂ ਮਾੜੇ ਆ ਇਹਦੇ ਜੀ।
ਹਾਂਜੀ।
ਅਸੀਂ ਰੋਡ ਦੇ ਵੀ ਮਾੜੇ ਆ ਹਾਲਾਤ, ਸੜਕ ਦੇ ਵੀ ਮਾੜੇ ਆ, ਪਾਣੀ ਦੇ ਵੀ ਹਾਲਾਤ ਮਾੜੇ ਆ।
ਜੀ, ਜੇ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਅ, ਜਦੋਂ ਬਾਰਿਸ਼ ਆਉਂਦੀ ਹੈ ਪੂਰਾ ਪਾਣੀ ਪਾਣੀ ਹੋ ਜਾਂਦਾ ਹੈਗਾ।
ਪਾਣੀ ਪਾਣੀ ਡੁੱਬਣ ਵਾਲਾ ਹੋ ਜਾਂਦਾ ਤਾਂ ਵੇਖੋ ਲੋਕਾਂ ਦੇ ਇੱਧਰ ਘਰਾਂ 'ਚ ਪਾਣੀ ਪਈ ਜਾਂਦਾ, ਦੁਕਾਨਾਂ ਤੇ ਦੁਕਾਨਾਂ 'ਚ ਪਾਣੀ ਪਈ ਜਾਂਦਾ, ਖਰਾਬ ਹੀ ਆ ਮਾਹੌਲ ਸਾਰਾ Jaito ਦਾ ਜੀ।
ਹੂੰ ਨਹੀਂ, ਸੀਵਰੇਜ ਵਿਭਾਗ ਵੱਲੋਂ ਕਿਹਾ ਜਾਂਦਾ ਵੀ ਪਾਣੀ ਜਿਹੜਾ ਹੈਗਾ ਕੁਝ ਘੰਟੇ ਦੇ ਵਿੱਚ ਜਿਹੜਾ ਕੱਢ ਦਿੱਤਾ ਜਾਂਦਾ ਹੈਗਾ।
ਨਹੀਂ ਨਿਕਲਦਾ ਜੀ। ਆ ਸਾਰੀ ਸਾਰੀ ਦਿਹਾੜੀ ਖੜੇ ਰਹਿੰਦੇ, ਪੰਜ ਪੰਜ ਦਸ ਦਸ ਦਿਨ ਖੜਾ ਰਹਿੰਦਾ ਪਾਣੀ ਇੱਥੇ, ਵੀਹ ਵੀਹ ਦਿਨ ਖੜਾ ਰਹਿੰਦਾ।
ਕੋਈ ਹੱਲ ਨਹੀਂ ਹੁੰਦਾ ਸਮੱਸਿਆ ਦਾ।
ਨਹੀਂ ਨਹੀਂ।
ਸਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਹਾਲਾਤ ਹੈਗੇ। ਪਿਛਲੇ ਲਗਾਤਾਰ ਦੋ ਦਿਨ ਤੋਂ ਬਰਸਾਤ ਹੋ ਰਹੀ ਹੈਗੀ, ਅਹ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਪਾਣੀ ਪਾਣੀ ਦਿਖਾਈ ਦੇ ਰਿਹਾ ਹੈਗਾ। ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਇਸ ਟਾਈਮ ਸਾਡੇ ਨਾਲ ਸ਼ਹਿਰ ਵਾਸੀ ਮੌਜੂਦ ਨੇ। ਬਾਈ ਜੀ, ਕਿਸ ਤਰ੍ਹਾਂ ਦੇ ਹਾਲਾਤ ਹੈ?
ਇੱਥੇ ਬਹੁਤ ਬੁਰਾ ਹਾਲ ਹੈ ਜੀ।
ਹਾਂਜੀ।
ਘਰੋਂ ਨਿਕਲਣਾ ਔਖਾ ਹੋਇਆ ਪਿਆ ਜੀ।
ਹੂੰ
ਗੋਡੇ ਗੋਡੇ ਪਾਣੀ ਖੜਾ।
ਜੀ, ਸਰਕਾਰ ਵੱਲੋਂ ਜਾਂ ਸੀਵਰੇਜ ਵਿਭਾਗ ਵੱਲੋਂ ਜਿਹੜਾ ਕਿਹਾ ਜਾਂਦਾ ਹੈਗਾ ਵੀ ਨਾਲ ਦੀ ਨਾਲ ਜਿਹੜਾ ਹੈਗਾ ਪਾਣੀ ਕੱਢ ਦਿੱਤਾ ਜਾਂਦਾ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਇੱਥੇ ਕੋਈ ਹੱਲ ਨਹੀਂ ਜੀ, ਪਾਣੀ ਖੜਦਾ ਹੀ ਖੜਦਾ ਇੱਥੇ ਜੀ। ਸਰਕਾਰ ਆ ਕੇ ਮੁੜ ਜਾਂਦੇ ਵੇਖ ਕੇ, ਕੋਈ ਹੱਲ ਨਹੀਂ ਕਰਦੀ।
ਹੂੰ ਕੋਈ ਹੱਲ ਨਹੀਂ ਹੋ ਰਿਹਾ?
ਕੋਈ ਹੱਲ ਨਹੀਂ। ਐਮਐਲਏ ਆਪ ਆਏ ਸਾਹਿਬ ਇੱਥੇ ਵੇਖ ਕੇ ਕਹਿੰਦੇ ਕਰ ਦਾਂਗੇ ਜੀ, ਪਰ ਕੀਤਾ ਕੁਛ ਨਹੀਂ ਉਹਨਾਂ ਨੇ।
ਹਾਂ, ਕੋਈ ਨਹੀਂ ਇਸ ਸਮੱਸਿਆ ਦਾ ਹੱਲ ਹੋ ਰਿਹਾ?
ਕੋਈ ਹੱਲ ਨਹੀਂ ਹੋਇਆ ਜੀ।
ਬਿਲਕੁਲ ਬਿਲਕੁਲ। ਆਓ ਆਪਾਂ ਹੋਰ ਵੀ ਗੱਲਬਾਤ ਕरें। ਵੈਸੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ Jaito ਦੇ?
ਬਹੁਤ ਬੁਰੇ ਹਾਲਾਤ ਹੈ ਜੀ, ਇਹ ਲੰਘਣਾ ਟੱਪਣਾ ਔਖਾ ਹੋ ਜਾਂਦਾ। ਜੇ ਆਟੋ ਆਉਂਦੇ ਆ, ਸਵਾਰੀਆਂ ਆਉਂਦੇ ਲੈ ਕੇ, ਉਹ ਡਿੱਗ ਜਾਂਦੀਆਂ, ਟੋਏ ਬਾਹਲੇ ਹੋਏ ਪਏ ਆ ਤੇ ਬੁਰਾ ਹਾਲਾਤ ਆ ਜਾਣਗੇ।
ਸੀਵਰੇਜ ਵਿਭਾਗ ਵੱਲੋਂ ਕਿਹਾ ਜਾਂਦਾ ਵੀ ਪਾਣੀ ਜਿਹੜਾ ਹੈ ਨਾਲ ਦੀ ਨਾਲ ਕੱਢ ਦਿੱਤਾ ਜਾਂਦਾ ਵੀ।
ਨਹੀਂ, ਇੱਕ ਦੋ ਦੋ ਚਾਰ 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 ਦਿਨ ਖੜੇ ਰਹਿੰਦਾ ਜੀ, ਕੱਢਿਆ ਆਪ ਹੀ ਨਿਕਲ ਜਾਂਦਾ ਜੀ। ਕੱਢੋ ਉਹ ਕੱਢਣਾ ਕੋਈ ਨਹੀਂ ਹੁੰਦਾ ਜੀ।
ਹੂੰ
ਜਦੋਂ ਨਿਕਲਦਾ ਆਪ ਹੀ ਨਿਕਲ ਜਾਂਦਾ ਜੀ, ਹੌਲੀ ਹੌਲੀ ਜਾਂਦਾ ਪਾਣੀ। ਬੁਰਾ ਹਾਲ ਹੋਇਆ ਪਿਆ ਜੀ।
ਵੀ ਵੀ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜੀ ਸਾਨੂੰ।
ਹਾਂ, ਆਓ ਪਾਓ ਬਾਈ ਜੀ, ਕਿਸ ਤਰ੍ਹਾਂ ਲੱਗ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਬੁਰਾ ਹਾਲ ਆ ਜੀ ਇਹਨਾਂ ਦਾ। ਇਹ ਕੋਈ ਰੱਬ ਦਾ ਵੀ ਨਹੀਂ ਦੋਸ਼, ਕਿਸੇ ਦਾ ਨਹੀਂ, ਇਹ ਪੱਟਣ ਵਾਲਿਆਂ ਦਾ। ਸੜਕ ਜਦੋਂ ਪੱਟ ਜਾਂਦੇ ਆ ਜੀ, ਇਹ ਨਹੀਂ ਪਤਾ ਹੁਣ ਕਿੱਥੇ ਗੱਡੀ ਬਹਿ ਜੇ, ਕਿੱਥੇ ਬੰਦਾ ਖੁੱਭ ਜੇ।
ਹੂੰ
ਉਹ ਬੰਦ ਵੀ ਨਹੀਂ ਕਰਕੇ ਜਾਂਦੇ ਆ ਸਾਰਾ ਜੀ, ਪੱਟ ਪਟਾਈ ਵਾਲਿਆਂ ਦਾ ਬੁਰਾ ਹਾਲ ਹੋਇਆ ਵਾ।
ਬਿਲਕੁਲ। ਨਹੀਂ, ਇਹ ਤਾਂ ਲਗਾਤਾਰ ਬ- ਦੋ ਦਿਨ ਤੋਂ ਬਰਸਾਤ ਹੋ ਰਹੀ ਹੈ, ਇਸ ਕਰਕੇ ਜਿਹੜਾ ਹੈਗਾ ਪਾਣੀ ਖੜਾ ਹੈਗਾ।
ਹਾਂਜੀ, ਇਸ ਕਰਕੇ ਹੀ ਹੈ ਜੀ, ਬਾਕੀ ਨਾਲੀਆਂ ਦਾ ਸੀਵਰੇਜਾਂ ਦਾ ਨਿਕਾਸ ਹੈ ਨਹੀਂਗਾ ਜੀ ਜਮਾਂ।
ਬਿਲਕੁਲ ਬਿਲਕੁਲ। ਆਪਾਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਹਾਲਾਤ ਹੈਗੇ। ਬਾਈ ਜੀ, ਕੀ ਕਹਿਣਾ ਚਾਹੋਗੇ ਪਾਣੀ ਦਾ?
ਹਾਲਾਤ ਤਾਂ ਮਾੜੇ ਆ ਇਹਦੇ ਜੀ।
ਹਾਂਜੀ।
ਅਸੀਂ ਰੋਡ ਦੇ ਵੀ ਮਾੜੇ ਆ ਹਾਲਾਤ, ਸੜਕ ਦੇ ਵੀ ਮਾੜੇ ਆ, ਪਾਣੀ ਦੇ ਵੀ ਹਾਲਾਤ ਮਾੜੇ ਆ।
ਜੀ, ਜੇ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਅ, ਜਦੋਂ ਬਾਰਿਸ਼ ਆਉਂਦੀ ਹੈ ਪੂਰਾ ਪਾਣੀ ਪਾਣੀ ਹੋ ਜਾਂਦਾ ਹੈਗਾ।
ਪਾਣੀ ਪਾਣੀ ਡੁੱਬਣ ਵਾਲਾ ਹੋ ਜਾਂਦਾ ਤਾਂ ਵੇਖੋ ਲੋਕਾਂ ਦੇ ਇੱਧਰ ਘਰਾਂ 'ਚ ਪਾਣੀ ਪਈ ਜਾਂਦਾ, ਦੁਕਾਨਾਂ ਤੇ ਦੁਕਾਨਾਂ 'ਚ ਪਾਣੀ ਪਈ ਜਾਂਦਾ, ਖਰਾਬ ਹੀ ਆ ਮਾਹੌਲ ਸਾਰਾ Jaito ਦਾ ਜੀ।
ਹੂੰ ਨਹੀਂ, ਸੀਵਰੇਜ ਵਿਭਾਗ ਵੱਲੋਂ ਕਿਹਾ ਜਾਂਦਾ ਵੀ ਪਾਣੀ ਜਿਹੜਾ ਹੈਗਾ ਕੁਝ ਘੰਟੇ ਦੇ ਵਿੱਚ ਜਿਹੜਾ ਕੱਢ ਦਿੱਤਾ ਜਾਂਦਾ ਹੈਗਾ।
ਨਹੀਂ ਨਿਕਲਦਾ ਜੀ। ਆ ਸਾਰੀ ਸਾਰੀ ਦਿਹਾੜੀ ਖੜੇ ਰਹਿੰਦੇ, ਪੰਜ ਪੰਜ ਦਸ ਦਸ ਦਿਨ ਖੜਾ ਰਹਿੰਦਾ ਪਾਣੀ ਇੱਥੇ, ਵੀਹ ਵੀਹ ਦਿਨ ਖੜਾ ਰਹਿੰਦਾ।
ਕੋਈ ਹੱਲ ਨਹੀਂ ਹੁੰਦਾ ਸਮੱਸਿਆ ਦਾ।
ਨਹੀਂ ਨਹੀਂ।
ਸਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਹਾਲਾਤ ਹੈਗੇ। ਪਿਛਲੇ ਲਗਾਤਾਰ ਦੋ ਦਿਨ ਤੋਂ ਬਰਸਾਤ ਹੋ ਰਹੀ ਹੈਗੀ, ਅਹ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਪਾਣੀ ਪਾਣੀ ਦਿਖਾਈ ਦੇ ਰਹੇਗਾ। ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਟਾਈਮ ਸਾਡੇ ਨਾਲ ਸ਼ਹਿਰ ਵਾਸੀ ਮੌਜੂਦ ਨੇ। ਬਾਈ ਜੀ, ਕਿਸ ਤਰ੍ਹਾਂ ਦੇ ਹਾਲਾਤ ਹੈ?
ਇੱਥੇ ਬਹੁਤ ਬੁਰਾ ਹਾਲ ਹੈ ਜੀ।
ਹਾਂਜੀ।
ਘਰੋਂ ਨਿਕਲਣਾ ਔਖਾ ਹੋਇਆ ਪਿਆ ਜੀ।
ਹੂੰ
ਗੋਡੇ ਗੋਡੇ ਪਾਣੀ ਖੜਾ।
ਜੀ, ਸਰਕਾਰ ਵੱਲੋਂ ਜਾਂ ਸੀਵਰੇਜ ਵਿਭਾਗ ਵੱਲੋਂ ਜਿਹੜਾ ਕਿਹਾ ਜਾਂਦਾ ਹੈ ਵੀ ਨਾਲ ਦੀ ਨਾਲ ਜਿਹੜਾ ਹੈਗਾ ਪਾਣੀ ਕੱਢ ਦਿੱਤਾ ਜਾਂਦਾ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਇੱਥੇ ਕੋਈ ਹੱਲ ਨਹੀਂ ਜੀ, ਪਾਣੀ ਖੜਦਾ ਹੀ ਖੜਦਾ ਇੱਥੇ ਜੀ। ਸਰਕਾਰ ਆ ਕੇ ਮੁੜ ਜਾਂਦੇ ਵੇਖ ਕੇ, ਕੋਈ ਹੱਲ ਨਹੀਂ ਕਰਦੀ।
ਹੂੰ ਕੋਈ ਹੱਲ ਨਹੀਂ ਹੋ ਰਿਹਾ।
ਕੋਈ ਹੱਲ ਨਹੀਂ। ਐਮਐਲਏ ਆਪ ਆਏ ਸਾਹਿਬ ਇੱਥੇ ਵੇਖ ਕੇ ਕਹਿੰਦੇ ਕਰ ਦਾਂਗੇ ਜੀ, ਪਰ ਕੀਤਾ ਕੁਛ ਨਹੀਂ ਉਹਨਾਂ ਨੇ।
ਹਾਂ, ਕੋਈ ਨਹੀਂ ਇਸ ਸਮੱਸਿਆ ਦਾ ਹੱਲ ਹੋ ਰਿਹਾ।
ਕੋਈ ਹੱਲ ਨਹੀਂ ਹੋਇਆ ਜੀ।
ਬਿਲਕੁਲ ਬਿਲਕੁਲ। ਆਓ ਆਪਾਂ ਹੋਰ ਵੀ ਗੱਲਬਾਤ ਕरें। ਵੈਸੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ Jaito ਦੇ?
ਬਹੁਤ ਬੁਰੇ ਹਾਲਾਤ ਹੈ ਜੀ, ਇਹ ਲੰਘਣਾ ਟੱਪਣਾ ਔਖਾ ਹੋ ਜਾਂਦਾ। ਜੇ ਆਟੋ ਆਉਂਦੇ ਆ, ਸਵਾਰੀ ਆਉਂਦੀ ਲੈ ਕੇ, ਉਹ ਡਿੱਗ ਜਾਂਦੀਆਂ, ਟੋਏ ਬਾਹਲੇ ਹੋਏ ਪਏ ਆ ਤੇ ਬੁਰਾ ਹਾਲਾਤ ਆ ਜਾਣਗੇ।
ਹੂੰ ਹੂੰ ਸੀਵਰੇਜ ਵਿਭਾਗ ਵੱਲੋਂ ਕਿਹਾ ਜਾਂਦਾ ਵੀ ਪਾਣੀ ਜਿਹੜਾ ਹੈ ਨਾਲ ਦੀ ਨਾਲ ਕੱਢ ਦਿੱਤਾ ਜਾਂਦਾ ਵੀ।
ਨਹੀਂ, ਇੱਕ ਦੋ ਦੋ ਚਾਰ ਚਾਰ ਦਿਨ ਖੜੇ ਰਹਿੰਦਾ ਜੀ, ਕੱਢਿਆ ਆਪ ਹੀ ਨਿਕਲ ਜਾਂਦਾ ਜੀ। ਕੱਢੋ ਉਹ ਕੱਢਣਾ ਕੋਈ ਨਹੀਂ ਹੁੰਦਾ ਜੀ, ਜਦੋਂ ਨਿਕਲਦਾ ਆਪ ਹੀ ਨਿਕਲ ਜਾਂਦਾ ਜੀ, ਹੌਲੀ ਹੌਲੀ ਜਾਂਦਾ ਪਾਣੀ।
ਹੂੰ
ਬੁਰਾ ਹਾਲ ਹੋਇਆ ਪਿਆ ਜੀ, ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜੀ ਸਾਨੂੰ।
ਵੀ ਵੀ ਸਾਹਮਣਾ ਕਰਨਾ ਪੈ ਰਿਹਾ। ਹਾਂ, ਆਓ ਪਾਓ ਬਾਈ ਜੀ, ਕਿਸ ਤਰ੍ਹਾਂ ਲੱਗ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਬੁਰਾ ਹਾਲ ਆ ਜੀ ਇਹਨਾਂ ਦਾ। ਇਹ ਕੋਈ ਰੱਬ ਦਾ ਵੀ ਨਹੀਂ ਦੋਸ਼, ਕਿਸੇ ਦਾ ਨਹੀਂ, ਇਹ ਪੱਟਣ ਵਾਲਿਆਂ ਦਾ। ਸੜਕ ਜਦੋਂ ਪੱਟ ਜਾਂਦੇ ਆ ਜੀ, ਇਹ ਨਹੀਂ ਪਤਾ ਹੁਣ ਕਿੱਥੇ ਗੱਡੀ ਬਹਿ ਜੇ, ਕਿੱਥੇ ਬੰਦਾ ਖੁੱਭ ਜੇ।
ਹੂੰ
ਉਹ ਬੰਦ ਵੀ ਨਹੀਂ ਕਰਕੇ ਜਾਂਦੇ ਆ ਸਾਰਾ ਜੀ, ਪੱਟ ਪਟਾਈ ਵਾਲਿਆਂ ਦਾ ਬੁਰਾ ਹਾਲ ਹੋਇਆ ਵਾ।
ਬਿਲਕੁਲ। ਨਹੀਂ, ਇਹ ਤਾਂ ਲਗਾਤਾਰ ਬ- ਦੋ ਦਿਨ ਤੋਂ ਬਰਸਾਤ ਹੋ ਰਹੀ ਹੈ, ਇਸ ਕਰਕੇ ਜਿਹੜਾ ਹੈਗਾ ਪਾਣੀ ਖੜਾ ਹੈਗਾ।
ਹਾਂਜੀ, ਇਸ ਕਰਕੇ ਹੀ ਹੈ ਜੀ, ਬਾਕੀ ਨਾਲੀਆਂ ਦਾ ਸੀਵਰੇਜਾਂ ਦਾ ਨਿਕਾਸ ਹੈ ਨਹੀਂਗਾ ਜੀ ਜਮਾਂ।
ਬਿਲਕੁਲ ਬਿਲਕੁਲ। ਆਪਾਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਹਾਲਾਤ ਹੈਗੇ। ਬਾਈ ਜੀ, ਕੀ ਕਹਿਣਾ ਚਾਹੋਗੇ ਪਾਣੀ ਦਾ?
ਹਾਲਾਤ ਤਾਂ ਮਾੜੇ ਆ ਇਹਦੇ ਜੀ।
ਹਾਂਜੀ।
ਅਸੀਂ ਰੋਡ ਦੇ ਵੀ ਮਾੜੇ ਆ ਹਾਲਾਤ, ਸੜਕ ਦੇ ਵੀ ਮਾੜੇ ਆ, ਪਾਣੀ ਦੇ ਵੀ ਹਾਲਾਤ ਮਾੜੇ ਆ।
ਜੀ, ਜੇ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਅ, ਜਦੋਂ ਬਾਰਿਸ਼ ਆਉਂਦੀ ਹੈ ਪੂਰਾ ਪਾਣੀ ਪਾਣੀ ਹੋ ਜਾਂਦਾ ਹੈਗਾ।
ਪਾਣੀ ਪਾਣੀ ਡੁੱਬਣ ਵਾਲਾ ਹੋ ਜਾਂਦਾ ਤਾਂ ਵੇਖੋ ਲੋਕਾਂ ਦੇ ਇੱਧਰ ਘਰਾਂ 'ਚ ਪਾਣੀ ਪਈ ਜਾਂਦਾ, ਦੁਕਾਨਾਂ ਤੇ ਦੁਕਾਨਾਂ 'ਚ ਪਾਣੀ ਪਈ ਜਾਂਦਾ, ਖਰਾਬ ਹੀ ਆ ਮਾਹੌਲ ਸਾਰਾ Jaito ਦਾ ਹੀ।
ਹੂੰ ਨਹੀਂ, ਸੀਵਰੇਜ ਵਿਭਾਗ ਵੱਲੋਂ ਕਿਹਾ ਜਾਂਦਾ ਵੀ ਪਾਣੀ ਜਿਹੜਾ ਹੈਗਾ ਕੁਝ ਘੰਟੇ ਦੇ ਵਿੱਚ ਜਿਹੜਾ ਕੱਢ ਦਿੱਤਾ ਜਾਂਦਾ ਹੈਗਾ।
ਨਹੀਂ ਨਿਕਲਦਾ ਜੀ। ਆ ਸਾਰੀ ਸਾਰੀ ਦਿਹਾੜੀ ਖੜੇ ਰਹਿੰਦੇ, ਪੰਜ ਪੰਜ ਦਸ ਦਸ ਦਿਨ ਖੜਾ ਰਹਿੰਦਾ ਪਾਣੀ ਇੱਥੇ, ਵੀਹ ਵੀਹ ਦਿਨ ਖੜਾ ਰਹਿੰਦਾ।
ਹੂੰ ਕੋਈ ਹੱਲ ਨਹੀਂ ਹੁੰਦਾ ਸਮੱਸਿਆ ਦਾ।
ਨਹੀਂ ਨਹੀਂ।
ਹੁਣ ਦੇਖਣਾ ਹੋਵੇਗਾ ਕਿ ਇਸ ਪਾਣੀ ਦੀ ਨਿਕਾਸੀ ਕਦੋਂ ਤੱਕ ਹੁੰਦੀ ਹੈ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਕੈਮਰਾ ਕੁਲਦੀਪ ਨਾਲ ਵਿਪਨ ਗੋਇਲ, Dainik Savera ਟੀਵੀ, Jaito.